ਮਿਤੀ 14 ਅਪ੍ਰੈਲ 2024 ਨੂੰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ 133ਵਾਂ ਜਨਮ ਦਿਨ ਬੜੇ ਹੀ ਧੂਮ-ਧਾਮ ਦੇ ਨਾਲ ਡਾਕਟਰ ਅੰਬੇਦਕਰ ਨਗਰ, ਪਿੰਡ ਬੱਛੋਆਣਾ, ਜ਼ਿਲ੍ਹਾ ਮਾਨਸਾ ਵਿਖੇ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ।
ਤੇ ਹੁਣ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬੱਚੇ ਮਨਪ੍ਰੀਤ ਕੌਰ ਜੀ, ਜੋ ਆਪਣੇ ਕੁਝ ਹੀ ਸਮੇਂ ਵਾਸਤੇ ਆਪਣੇ ਵਿਚਾਰ ਸਾਂਝੇ ਕਰਨਗੇ। ਮਨਪ੍ਰੀਤ ਕੌਰ ਜੀ।
ਜੈ ਭੀਮ, ਜੈ ਭੀਮ, ਜੈ ਭਾਰਤ। ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਸਾਰੇ ਸੂਝਵਾਨ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਬਾ ਸਾਹਿਬ ਜੀ ਨੇ ਕਿਹਾ ਸੀ, ਜੋ ਕੌਮ ਆਪਣਾ ਇਤਿਹਾਸ ਨਹੀਂ ਜਾਣਦੀ, ਉਹ ਕੌਮ ਕਦੇ ਵੀ ਆਪਣਾ ਇਤਿਹਾਸ ਨਹੀਂ ਬਣਾ ਸਕਦੀ। ਇਸ ਲਈ ਆਪਣੇ ਇਤਿਹਾਸ ਨੂੰ ਪੜ੍ਹੋ ਕਿ 1950 ਤੋਂ ਪਹਿਲਾਂ ਸਾਡੇ ਕੀ ਹਾਲਾਤ ਸੀ ਅਤੇ ਅੱਜ ਅਸੀਂ ਕਿੰਨੇ ਐਸ਼ ਆਰਾਮ ਦੀ ਜ਼ਿੰਦਗੀ ਜੀ ਰਹੇ ਹਾਂ। ਆਖਿਰ ਉਹ ਕੌਣ ਸੀ? ਆਖਿਰ ਉਹ ਕੌਣ ਸੀ ਜਿਸ ਨੇ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ? ਜੈ ਭੀਮ, ਜੈ ਭਾਰਤ।
ਹਾਲ ਕੁਝ ਹੋਰ ਹੀ ਹੋਣਾ ਸੀ, ਕੰਨਾਂ ਵਿੱਚ ਸਿੱਕਾ ਹੋਣਾ ਸੀਗਾ, ਪਿੱਠ ਤੇ ਝਾੜੂ ਬੰਨ੍ਹਿਆ ਹੋਣਾ ਸੀ। ਜੇ ਨਾ ਲਿਖਦੇ ਸੰਵਿਧਾਨ ਤਾਂ ਬਾਬਾ ਸਾਹਿਬ ਹਾਲ ਕੁਝ ਹੋਰ ਹੀ ਹੋਣਾ ਸੀਗਾ। ਸੋ ਉਹਨਾਂ ਦੀ ਇੰਨੀ ਮਿਹਨਤ ਹੈਗੀ, ਸੋ ਸਾਨੂੰ ਉਹਨਾਂ ਦਾ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈਗਾ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਪਿਆਰੇ ਬੱਚੇ ਪ੍ਰੀਤ ਕੌਰ ਜੀ, ਜੋ ਆਪਣੇ ਕੁਝ ਹੀ ਸਮੇਂ ਵਾਸਤੇ ਆਪਣੇ
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਇੱਥੇ ਆਉਣ ਤੇ ਸਾਰੇ ਸਤਿਕਾਰਯੋਗ ਸਮਾਜ ਨੂੰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀ, ਮੇਰੇ ਸਮਾਜ ਦੇ ਵਿੱਚ ਅਨਪੜ੍ਹ ਲੋਕ ਹਨ, ਇਹ ਮੇਰੇ ਸਮਾਜ ਦੀ ਸਮੱਸਿਆ ਨਹੀਂ ਹੈ। ਪਰ ਜਦੋਂ ਮੇਰੇ ਸਮਾਜ ਦੇ ਪੜ੍ਹੇ ਲਿਖੇ ਲੋਕ ਵੀ ਗਲਤ ਗੱਲਾਂ ਦਾ ਸਾਥ ਦਿੰਦੇ ਹਨ ਅਤੇ ਚਲਾਕੀ ਨਾਲ ਗਲਤ ਗੱਲ ਨੂੰ ਸਹੀ ਦਿਖਾਉਣ ਲਈ ਆਪਣੀ ਬੁੱਧੀ ਦਾ ਇਸਤੇਮਾਲ ਕਰਦੇ ਹਨ, ਇਹ ਮੇਰੇ ਸਮਾਜ ਦੀ ਸਭ ਤੋਂ ਵੱਡੀ ਸਮੱਸਿਆ ਹੈ। ਜੈ ਭੀਮ, ਜੈ ਭਾਰਤ।
ਜਿਹੜੇ ਪ੍ਰੋਗਰਾਮ ਨੇ ਕੋਈ ਅੱਜ ਦੇ ਨਹੀਂ ਚਲਾਏ ਆਪਾਂ ਨੇ, ਇਹ ਤਥਾਗਤ ਬੁੱਧ ਨੇ ਚਲਾਏ ਸੀਗੇ। ਤਥਾਗਤ ਬੁੱਧ ਤੋਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਡੇ ਲੋਕਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਅਦ ਕਬੀਰ ਮਹਾਰਾਜ ਜੀ ਹੋਏ, ਬਾਬਾ ਜੀਵਨ ਸਿੰਘ ਜੀ ਹੋਏ, ਦਿੱਲੀਓਂ ਸਿਰ ਚੱਕ ਕੇ ਲਿਆਂਦਾ ਸੀ ਜਿਨ੍ਹਾਂ ਨੇ, ਰੰਗਰੇਟੇ ਗੁਰੂ ਕੇ ਬੇਟੇ, ਨਾਲ ਹੀ ਬਾਬਾ ਵੀਰ ਸਿੰਘ, ਨਾਲ ਹੀ ਧੀਰ ਸਿੰਘ, ਬਾਬਾ ਨਾਨਕ ਜੀ, ਬਾਬਾ ਫਰੀਦ ਜੀ, ਜਿੰਨੇ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਹਿਬਰ ਹੋਏ ਨੇਗੇ, ਉਹਨਾਂ ਵੱਲੋਂ ਚਲਾਏ ਹੋਏ ਸਾਡੇ ਸਮਾਜ ਨੂੰ ਏਕੇ ਵਾਸਤੇ, ਰਾਜ ਭਾਗ ਦਾ ਸੁਪਨਾ ਪੂਰਾ ਕਰਨ ਵਾਸਤੇ ਉਹਨਾਂ ਨੇ ਕਿਹਾ ਸੀ ਵੀ ਇਨ ਗਰੀਬ ਕੋ ਦੇਊਂ ਪਾਤਸ਼ਾਹੀ, ਇਨ ਗਰੀਬ ਕੋ ਦੇਊਂ ਪਾਤਸ਼ਾਹੀ, ਵੀ ਆਪਣੇ ਗਰੀਬਾਂ ਦੀ ਗੱਲ ਕਰੀ ਸੀ ਸਾਰੇ ਰਹਿਬਰਾਂ ਨੇ, ਪਰ ਅੱਜ ਦਾ ਜੇ ਮਾਹੌਲ ਦੇਖੀਏ, ਅੱਜ ਗਰੀਬ ਦੀ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਸੀਗਾ। ਅੱਜ ਜੇ ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਰਾਜ ਭਾਗ ਦੇ ਲਈਏ, ਸਿੱਖਿਅਤ ਹੋਈਏ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ। ਇਹ ਕੰਮ ਨਹੀਂ ਹੈਗਾ ਵੀ ਅੱਜ ਆਪਾਂ ਪੜ੍ਹ ਲਿਖ ਕੇ ਵੀ ਕਿਤੇ ਚੰਗੀ ਨੌਕਰੀ ਲੱਗੇ ਤਾਂ ਸਾਡੇ ਸਮਾਜ ਨੂੰ ਭੁੱਲ ਜਾਈਏ। ਸੋ ਬਾਬਾ ਸਾਹਿਬ ਅੰਬੇਦਕਰ ਜੀ ਨੇ ਕਿਹਾ ਸੀਗਾ ਵੀ ਜੇ ਤੁਸੀਂ ਪੜ੍ਹ ਲਿਖ ਕੇ ਤਾਂ ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੀ ਨਵੀਂ ਜਨਰੇਸ਼ਨ ਨੂੰ, ਉਹਨਾਂ ਦੇ ਬੱਚਿਆਂ ਦੇ ਜਿਹੜੇ ਗਰੀਬੀ ਦੇ ਵਿੱਚ ਦਲਦਲ ਦੇ ਵਿੱਚ ਫਸ ਰਹੇ ਨੇਗੇ, ਉਹਨਾਂ ਨੂੰ ਗਰੀਬੀ ਦੇ ਵਿੱਚੋਂ ਕੱਢਣਾ ਇਹ ਪੜ੍ਹੇ ਲਿਖੇ ਸਮਾਜ ਦੀ ਜ਼ਿੰਮੇਵਾਰੀ ਆ। ਸੋ ਪੜ੍ਹੇ ਲਿਖੇ ਸਮਾਜ ਨੇ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਕਿਹਾ ਸੀ 1950 ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਉਹਨਾਂ ਨੇ ਧੋਖਾ ਦਿੱਤਾ ਗਾ ਪੜ੍ਹੇ ਲਿਖੇ ਸਮਾਜ ਨੇ। ਸੋ ਉਹਨਾਂ ਨੂੰ ਆਪਣਾ ਦੇਖਣਾ ਚਾਹੀਦਾ ਗਾ ਵੀ ਆਪਾਂ ਨੂੰ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਸਮਾਜ ਵਾਸਤੇ ਕੱਢਣਾ ਚਾਹੀਦਾ ਗਾ। ਸੋ ਸਾਡੇ ਹੁਣ ਬਹੁਤ ਹੀ ਸਤਿਕਾਰਯੋਗ ਬੁਲਾਰੇ ਹਰਮਨ ਸਿੰਘ ਜੀ, ਨੌਜਵਾਨ ਯੂਥ, ਤੇ ਬੜੀ ਮਨ ਨੂੰ ਖੁਸ਼ੀ ਹੋਈ ਹੈਗੀ ਵੀ ਜਿਹੜਾ ਨਵਾਂ ਆਉਣ ਵਾਲਾ ਭਵਿੱਖ ਹੈਗਾ, ਬਾਬਾ ਸਾਹਿਬ ਅੰਬੇਦਕਰ ਜੀ ਨੇ ਕਿਹਾ ਸੀਗਾ 21ਵੀਂ ਸਦੀ ਤੁਮਾਰੀ ਆ। ਉਹ ਬਾਕੀ ਪਤਾ ਲੱਗਦਾ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੀ 21ਵੀਂ ਸਦੀ ਹੈਗੀ ਉਹ ਬਾਬਾ ਸਾਹਿਬ ਦੀ ਆ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਜਸ਼ਨ ਸਿੰਘ ਜੀ ਜੋ ਆਪਣੇ ਵਿਚਾਰ ਰੱਖਣਗੇ, ਛੋਟੀ ਉਮਰ ਦੇ ਵਿੱਚ ਵੱਡੇ ਕੰਮ।
ਜੈ ਭੀਮ, ਜੈ ਭਾਰਤ। ਸਾਰੇ ਸਾਥੀਆਂ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਡਾਕਟਰ ਭੀਮ ਰਾਓ ਜੀ ਨੇ ਕਿਹਾ ਹੈ, ਉਹ ਤੁਹਾਨੂੰ ਫ੍ਰੀ ਵਿੱਚ ਸਭ ਕੁਝ ਦੇ ਦੇਣਗੇ ਪਰ ਸਿੱਖਿਆ ਨਹੀਂ ਦੇਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਿੱਖਿਆ ਸਵਾਲਾਂ ਨੂੰ ਜਨਮ ਦਿੰਦੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਗਰ ਪੜ੍ਹੇ ਲਿਖਿਆ ਵਿਅਕਤੀ ਆਪਣੇ ਸਮਾਜ ਨੂੰ ਅੰਧ ਵਿਸ਼ਵਾਸ ਅਤੇ ਅਗਿਆਨਤਾ ਦੀ ਦਲਦਲ ਵਿੱਚੋਂ ਬਾਹਰ ਨਹੀਂ ਕੱਢ ਸਕਦਾ ਤਾਂ ਉਸਦੇ ਪੜ੍ਹੇ ਲਿਖੇ ਹੋਣ ਦਾ ਕੋਈ ਅਰਥ ਨਹੀਂ ਹੈ। ਜੈ ਭੀਮ, ਜੈ ਭਾਰਤ।
ਸੋ ਸਾਡੇ ਬਹੁਤ ਹੀ ਸਤਿਕਾਰਯੋਗ ਜਸ਼ਨ ਜੀ ਜੋ ਆਪਣੇ 2 ਮਿੰਟਾਂ ਲਈ ਵਿਚਾਰ ਰੱਖ ਕੇ ਗਏ ਨੇਗੇ। ਸੋ ਸਾਨੂੰ ਕੱਲੀ ਕੱਲੀ ਗੱਲ ਤੇ ਗੌਰ ਦੇਣੇ ਚਾਹੀਦੇ ਹੈਗੇ ਵੀ ਕੀ ਕਹਿੰਦੇ ਨੇਗੇ, ਵੀ ਸਾਡੇ ਵਾਸਤੇ ਐਡੀ ਦੂਰੋਂ ਆਏ ਨੇ ਚੱਲ ਕੇ, ਬਖਸ਼ੀਵਾਲਾ ਉਹ ਸੁਨਾਮ ਲਵੇ ਜਾ ਰਿਹਾ ਹੈਗਾ, ਉਹ ਇਹਨਾਂ ਨੂੰ ਕਿਉਂ ਜ਼ਰੂਰਤ ਪਈ ਐਡੀ ਦੂਰ ਤਿਲ ਮਚਾ ਕੇ ਆਉਣ ਦੀ? ਵੀ ਸਾਡਾ ਸਮਾਜ ਆ ਜੋ ਜਿਵੇਂ ਕੇਲੇ ਨਹੀਂ ਹੁੰਦੇ, ਕੇਲੇ ਦੀ ਦਰਜਨ ਆਉਂਦੀ ਆ ਜੋ ਉਹਨਾਂ ਦਾ ਰੇਟ ਵਧਵਾ ਹੁੰਦਾ ਵਾ, ਜਦੋਂ ਅੱਖਰ ਪੱਖਰ ਹੋ ਜਾਣਾ ਉਹਨਾਂ ਨੂੰ ਅਗਲਾ ਕਹਿੰਦਾ ਯਾਰ 5 ਰੁਪਏ ਦੀ ਵੀ ਲੈ ਜਾ। ਇਸ ਕਰਕੇ ਇਹ ਐਡੀ ਦੂਰੋਂ ਤਾਂ ਹੀ ਆਏ ਨੇਗੇ, ਇਹ ਆਪਣੇ ਵਾਸਤੇ ਇੱਕ ਚੰਗਾ ਮੈਸੇਜ ਲੈ ਕੇ ਆਏ ਨੇਗੇ ਵੀ ਸਾਡੇ ਸਮਾਜ ਨੂੰ ਦੱਸੀਏ, ਵੀ ਜਾਗਰੂਕ ਕਰੀਏ। ਜੋ ਸਾਡੇ ਰਹਿਬਰਾਂ ਨੇ ਇੰਨਾ ਕੁਛ ਕਰਤਾ, ਮਹਾਤਮਾ ਜੋਤੀ ਰਾਏ ਫੂਲੇ, ਮਹਾਤਮਾ ਸਾਵਿਤਰੀ ਬਾਈ ਫੂਲੇ, ਭਾਰਤ ਦੀ ਪਹਿਲੀ ਅਧਿਆਪਕਾ ਮਹਾਤਮਾ ਸਾਵਿਤਰੀ ਬਾਈ ਫੂਲੇ ਸੀਗੀ, ਪਰ ਆ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਇਤਿਹਾਸ ਦੇ ਵਿੱਚ ਕਿਤਾਬਾਂ ਦੇ ਵਿੱਚ ਨਹੀਂ ਪਾਇਆ। ਪਰ ਜੇ ਅਸੀਂ ਪੜ੍ਹ ਲਿਖ ਕੇ ਉਹਨਾਂ ਦਾ ਇਤਿਹਾਸ ਦੇਖੀਏ ਤਾਂ ਅਸੀਂ ਉਹਨਾਂ ਦਾ ਇਤਿਹਾਸ ਅੱਗੇ ਲਿਆ ਸਕਦੇ ਹਾਂਗੇ, ਪਰ ਇਹ ਸਾਡਾ ਕੰਮ ਆ ਪੜ੍ਹੇ ਲਿਖਿਆਂ ਦਾ। ਸੋ ਹੁਣ ਅਗਲੇ ਸਾਡੇ ਬੁਲਾਰੇ ਨੇਗੇ ਸਾਡੇ ਬਹੁਤ ਹੀ ਸਤਿਕਾਰਯੋਗ ਅਮਨਦੀਪ ਸਿੰਘ ਜੀ, ਜੋ ਆਪਣੇ ਵਿਚਾਰ ਰੱਖਣਗੇ। ਅਮਨਦੀਪ ਸਿੰਘ ਜੀ।
ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਅੰਬੇਦਕਰ ਬੋਲਦਾ ਹਾਂ ਜੀ। ਜੀਵਨ ਲੰਬਾ ਨਹੀਂ, ਮਹਾਨ ਹੋਣਾ ਚਾਹੀਦਾ। ਸਾਨੂੰ ਆਪਣੀ ਕਿਸਮਤ 'ਤੇ ਨਹੀਂ, ਆਪਣੀ ਮਜ਼ਬੂਤੀ 'ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਜੈ ਭੀਮ, ਜੈ ਭਾਰਤ।
ਪਾਲੀ ਸਿੰਘ ਰਤੀ ਜੀ।
ਬਹੁਤ ਹੀ ਸਤਿਕਾਰਯੋਗ ਡਾਕਟਰ ਭੀਮ ਰਾਓ ਅੰਬੇਡਕਰ ਨਗਰ ਬੱਛੋਆਣਾ ਦੇ ਸੂਝਵਾਨ ਸਾਥੀ, ਭੈਣਾਂ ਭਰਾਵਾਂ, ਪੂਰਨ ਸਿੰਘ ਜੀ, ਡਾਕਟਰ ਅਮਰਜੀਤ ਚੰਦਨ ਜੀ, ਬਖਸ਼ੀਵਾਲਾ ਤੋਂ ਐਡਵੋਕੇਟ ਹੰਸਰਾਜ ਜੀ, ਔਰ ਬਾਣੀ ਲਿਖਣ ਦੀ ਲੋੜ ਕਿਉਂ ਪਈ ਚੈਨਲ ਵਾਲੇ ਵੀਰ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ। ਬਖਸ਼ੀਵਾਲਾ ਤੋਂ ਜਿਹੜੇ ਬੱਚੇ ਆਏ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਬਹੁਤ ਹੀ ਸੂਝਵਾਨ ਬੱਚੇ ਨੇ ਜਿਹੜੇ ਅੱਜ ਤੋਂ ਹੀ ਜਿਵੇਂ ਬੀਜ ਪੁੰਗਰਦਾ ਹੈ, ਪੁੰਗਰਨ ਦੇ ਨਾਲ ਹੀ ਨੌਲੇਜ ਜਿਹੜੀ ਆਉਂਦੀ ਹੈ ਇਹਨਾਂ ਨੂੰ, ਇਹ ਬਹੁਤ ਵੱਡੀ ਗੱਲ ਹੈ। ਸੋ ਸਭ ਤੋਂ ਪਹਿਲਾਂ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਦੀਆਂ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ। ਸੋ ਵਧਾਈ ਦੇ ਪਾਤਰ ਪਿੰਡ ਬੱਛੋਆਣਾ ਡਾਕਟਰ ਅੰਬੇਡਕਰ ਨਗਰ ਦੇ ਜਿਹੜੇ ਸਾਥੀ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਜੁਗਾਂ ਜੁਗਾਂ ਦੀ ਗੁਲਾਮੀ ਤੋਂ ਬਾਅਦ, ਜੁਗਾਂ ਜੁਗਾਂ ਦੀ ਜਿਹੜੀ ਗੁਲਾਮੀ ਸੀ, ਗੁਲਾਮੀ ਤੋਂ ਬਾਅਦ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ। ਦੇਸ਼ ਦੇ ਆਜ਼ਾਦ ਹੋਣ ਤੋਂ ਬਾਅਦ ਵੀ ਪੌਣੀ ਸਦੀ ਲੰਘ ਚੁੱਕੀ ਆ। ਪੌਣੀ ਸਦੀ ਲੰਘਣ ਦੇ ਬਾਵਜੂਦ ਸਾਡੇ ਘਰਾਂ 'ਚ, ਸਾਡੇ ਵਿਹੜਿਆਂ 'ਚ, ਸਾਡੇ ਚਿਹਰਿਆਂ 'ਤੇ ਖੁਸ਼ੀਆਂ ਨਹੀਂ ਆਈਆਂ, ਰੌਣਕ ਨਹੀਂ ਆਈ। ਇਹਦਾ ਇੱਕ ਕਾਰਨ ਨੇ, ਬਹੁਤ ਵੱਡੇ ਕਾਰਨ ਨੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ 26 ਜਨਵਰੀ 1950 ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ। ਉਹਦੇ ਵਿੱਚ ਸਾਡੇ ਲਈ ਹੱਕ ਹਕੂਕ ਲੈ ਕੇ ਦਿੱਤੇ ਬਾਬਾ ਸਾਹਿਬ ਅੰਬੇਡਕਰ ਨੇ। ਉਹ ਸਮੇਂ ਦੀਆਂ ਸਰਕਾਰਾਂ ਭੈੜੀ ਨੀਤੀਆਂ ਦੇ ਨਾਲ ਉਹ ਸੰਵਿਧਾਨ ਨੂੰ ਲਾਗੂ ਕਰਨ ਦੇ ਵਿੱਚ ਅਜੇ ਤੱਕ ਅਸਮਰੱਥ ਨੇ। ਔਰ ਸਭ ਤੋਂ ਵੱਡੀ ਨਲਾਇਕੀ ਸਾਡੇ ਸਮਾਜ ਦੀ ਹੈ ਵੀ ਅਸੀਂ ਵੀ ਉਸ ਸੰਵਿਧਾਨ ਨੂੰ, ਉਹਨਾਂ ਗੱਲਾਂ ਨੂੰ ਅਸੀਂ ਲਾਗੂ ਕਰਵਾਉਣ ਦੇ ਵਿੱਚ, ਜਦੋਂ ਲਾਗੂ ਕਰਵਾਉਣਾ ਹੁੰਦਾ, ਜਦੋਂ ਵੋਟਾਂ ਆਉਂਦੀਆਂ ਨੇ, ਉਦੋਂ ਪਾਵਰ ਹੁੰਦੀ ਹੈ ਸਾਡੇ ਹਰ ਇੱਕ ਬੰਦੇ ਦੇ ਹੱਥ ਦੇ ਵਿੱਚ। ਉਦੋਂ ਕੋਈ MLA, MP ਜਾਂ ਕੋਈ ਮੁੱਖ ਮੰਤਰੀ, ਪ੍ਰਧਾਨ ਮੰਤਰੀ ਨਹੀਂ ਹੁੰਦੇ, ਉਦੋਂ ਸਾਰੇ ਆਮ ਹੀ ਹੁੰਦੇ ਨੇ। ਪਰ ਅਸੀਂ ਆਪਦਿਆਂ ਨੂੰ ਪਾਵਰ ਦੇਣ ਦੀ ਬਜਾਏ ਦੂਜਿਆਂ ਨੂੰ ਪਾਵਰ ਦੇ ਦਿੰਦੇ ਹਾਂ, ਜਿਹੜੇ ਸਾਡੇ 'ਤੇ ਸਦੀਆਂ ਤੋਂ, ਜੁਗਾਂ ਜੁਗਾਂ ਤੋਂ ਅੱਤਿਆਚਾਰ ਕਰਦੇ ਨੇ, ਸਾਡੇ 'ਤੇ ਜ਼ੁਲਮ ਕਰਦੇ ਨੇ। ਸੋ ਇਹਨਾਂ ਜਿਹੜੇ ਭੈੜੀਆਂ ਨੀਤੀਆਂ ਦੇ ਨਾਲ ਸਰਕਾਰਾਂ ਚਲਾਉਂਦੇ ਨੇ, ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਔਰ ਦੁਬਾਰਾ ਮੈਂ ਫੇਰ ਸਾਰੇ ਨਗਰ ਵਾਸੀਆਂ ਨੂੰ ਵਧਾਈ ਦਿੰਦਾ ਤੇ ਰਜ਼ਾ ਲੈਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੱਬੇ ਕੁਚਲੇ ਲੋਕ ਨੇ, ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਇਸ ਕਰਕੇ ਜਿਨ੍ਹਾਂ ਦੀ ਕੋਈ ਗੱਲ ਨਾ ਸੁਣੀ ਜਾਵੇ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀਗੇ, ਤਾਂ ਤੁਹਾਨੂੰ ਇੱਕ ਹੀ ਕੰਮ ਕਰਨਾ ਚਾਹੀਦਾ, ਤੁਹਾਨੂੰ ਸੜਕਾਂ ਤੇ ਉਤਰਨਾ ਚਾਹੀਦਾ ਹੈ। ਇਸ ਕਰਕੇ ਤੁਹਾਨੂੰ ਲੰਬੇ ਸੰਘਰਸ਼ ਕਰਨੇ ਪੈਣਗੇ ਆਉਣ ਵਾਲੇ ਸਮੇਂ ਦੇ ਵਿੱਚ। ਜੋ ਸਮੇਂ ਦੀਆਂ ਸਰਕਾਰਾਂ ਨੇ ਸੰਵਿਧਾਨ ਨੂੰ ਬਦਲਣ ਤੱਕ ਲੱਗੀਆਂ ਹੋਈਆਂ ਨੇਗੀਆਂ, ਜੇ ਸੰਵਿਧਾਨ ਨੂੰ ਬਚਾਉਣਾ ਆਪਾਂ ਨੇ ਤਾਂ ਆਪਾਂ ਨੂੰ 85% ਲੋਕਾਂ ਨੂੰ ਇਕੱਠੇ ਹੋਣਾ ਪਊਗਾ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਪਿਆਰੇ ਬੱਚੇ ਜਸਨਪ੍ਰੀਤ ਕੌਰ ਜੀ, ਜੋ ਆਪਣੇ ਨਿੱਕੀਆਂ ਨਿੱਕੀਆਂ ਉਮਰਾਂ ਵੱਡੇ ਕੰਮ, ਉਹ ਆਪਣੇ ਵਿਚਾਰ ਰੱਖਣਗੇ। ਜਸਨਪ੍ਰੀਤ ਕੌਰ ਜੀ।
ਜੈ ਭੀਮ, ਜੈ ਭਾਰਤ। ਸਾਰੇ ਸਾਰੇ ਸਾਥੀਆਂ ਨੂੰ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਬਾ ਸਾਹਿਬ ਦੇ ਸੰਦੇਸ਼ ਹੈ, ਤੁਹਾਨੂੰ ਤੁਹਾਡੀ ਗੁਲਾਮੀ ਖੁਦ ਕੱਟਣੀ ਪਵੇਗੀ। ਇਸ ਨੂੰ ਖਤਮ ਕਰਨ ਲਈ ਕਿਸੇ ਹੋਰ ਤੇ ਨਿਰਭਰ ਰਹਿਣਾ ਵਿਅਰਥ ਹੈ। ਜੈ ਭੀਮ, ਜੈ ਭਾਰਤ।
ਧੰਨਵਾਦ ਜੀ ਜਸਨਪ੍ਰੀਤ ਕੌਰ ਜੀ, ਜਿਨ੍ਹਾਂ ਨੇ ਛੋਟੇ ਸਮੇਂ ਦੇ ਵਿੱਚ ਵੱਡੀਆਂ ਗੱਲਾਂ ਕੀਤੀਆਂ ਨੇਗੀਆਂ। ਸੋ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮਹਿਮਾਨ ਪਹੁੰਚੇ ਹੋਏ, ਜਿਨ੍ਹਾਂ ਨੇ ਐਜੂਕੇਸ਼ਨ ਦੇ ਨਾਲ ਬਾਬਾ ਸਾਹਿਬ ਦਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬਦੌਲਤ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਜਿਨ੍ਹਾਂ ਨੇ ਲਾ ਕੰਪਲੀਟ ਕਰ ਲਈ ਹੈ, ਐਡਵੋਕੇਟ ਸਾਹਿਬ ਹੰਸਰਾਜ ਜੀ, ਜਿਨ੍ਹਾਂ ਨੇ ਇੰਨੇ ਛੋਟੇ ਛੋਟੇ ਬੱਚੇ ਤਿਆਰ ਕੀਤੇ ਨੇ। ਸੋ ਉਹਨਾਂ ਦੀ ਮਿਹਨਤ ਤੇ ਉਹਨਾਂ ਦੀ ਲਗਨ ਤੇ ਮਿਸ਼ਨ ਤੇ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਗਾ ਵੀ ਉਹ ਪਹੁੰਚੇ ਨੇਗੇ, ਪਹਿਲਾਂ ਤਾਂ ਉਹਨਾਂ ਦੇ ਨਾਂ ਤੇ ਕਲੈਪਿੰਗ ਹੋਣੀ ਚਾਹੀਦੀ ਹੈਗੀ। ਐਡੀ ਦੂਰੋਂ ਆਏ ਨੇਗੇ, ਸੋ ਮਾਨ ਸਨਮਾਨ ਜ਼ਰੂਰੀ ਹੈਗਾ। ਸੋ ਐਡਵੋਕੇਟ ਸਾਹਿਬ ਜੀ ਤੁਹਾਨੂੰ ਆਪਣੇ ਹੱਕਾਂ ਤੇ ਅਧਿਕਾਰਾਂ ਬਾਰੇ ਦੱਸਣਗੇ ਵੀ ਜਿਹੜੇ ਆਪਣੇ ਹੱਕ ਨੇਗੇ ਉਹ ਕੌਣ ਖੋਹ ਰਿਹਾ ਗਾ ਤੇ ਸਾਨੂੰ ਕਿਹੜੇ ਰਸਤੇ ਪੈਣਾ ਚਾਹੀਦਾ ਹੈਗਾ। ਮੈਥੋਂ ਵੱਧ ਐਜੂਕੇਟ ਨੇ ਤੇ ਉਹ ਤੁਹਾਨੂੰ ਸਾਰੇ ਵਿਚਾਰ ਦੱਸਣਗੇ ਆਪਣੀਆਂ ਗੱਲਾਂ। ਬਾਬਾ ਸਾਹਿਬ ਅੰਬੇਦਕਰ ਜੀ ਦੇ ਕਰਕੇ ਅੱਜ ਅਸੀਂ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਾਂ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਹੰਸਰਾਜ ਜੀ, ਜੋ ਆਪਣੇ ਵਿਚਾਰ ਰੱਖਣਗੇ ਜੀ। ਐਡਵੋਕੇਟ ਹੰਸਰਾਜ ਜੀ।
ਸਤਿਕਾਰਯੋਗ ਬੱਛੂਆਣੇ ਦੇ ਸਾਰੀ ਸੰਗਤ ਨੂੰ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਅੱਜ ਦਾ ਦਿਨ ਉਹ ਮਹਾਨ ਦਿਨ ਹੈ ਜਿਸ ਦਿਨ ਸਾਡੇ ਮਹਾਪੁਰਸ਼ ਡਾਕਟਰ BR Ambedkar ਸਾਹਿਬ ਦਾ ਜਨਮ ਹੋਇਆ ਸੀ। ਇਹ ਉਹ ਮਹਾਪੁਰਸ਼ ਸੀ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇੱਥੇ ਇਕੱਠੇ ਹੋਏ ਆਂਗੇ, ਜਿਨ੍ਹਾਂ ਨੇ ਕਨਸਟੀਟਿਊਸ਼ਨ ਨੂੰ ਲਿਖ ਕੇ ਸਾਡੇ ਉੱਤੋਂ ਜਨਮਾਂ ਜਨਮਾਂ ਦੀ ਜਿਹੜੀ ਗੁਲਾਮੀ ਸੀ ਉਹ ਉਤਾਰ ਦਿੱਤੀ ਸੀ। ਇਸ ਤੋਂ ਪਹਿਲਾਂ ਆਪਾਂ ਨੂੰ ਇਹ ਦੇਖਣਾ ਪਊਗਾ ਕਿ ਜੋ 85% ਅਸੀਂ ਲੋਕ ਆ, ਅਸੀਂ ਗੁਲਾਮ ਹੋਏ ਕਿਉਂ ਆ? ਸਾਨੂੰ ਕਿੰਨਾਂ ਨੇ ਗੁਲਾਮ ਕੀਤਾ? ਇਹ 2000 ਸਾਲ ਪਹਿਲਾਂ ਜਦੋਂ ਕੁਝ ਬ੍ਰਾਹਮਣ ਏਸ਼ੀਆ ਤੋਂ ਆਏ, ਭਾਰਤ ਦੇ ਵਿੱਚ ਐਂਟਰ ਹੁੰਦੇ ਨੇ, ਭਾਰਤ ਦੇ ਵਿੱਚ ਐਂਟਰ ਹੁੰਦੇ ਨੇ ਅਤੇ ਉਹ ਦੇਖਦੇ ਨੇ ਕਿ ਇਹ ਜੋ 85% ਮੂਲ ਨਿਵਾਸੀ ਨੇ, ਇਹ ਬਹੁਤ ਭੋਲੇ ਭਾਲੇ ਨੇ। ਅੱਜ ਵੀ ਤੁਸੀਂ ਦੇਖੋਗੇ, ਇਹ ਥੋੜਾ ਜਿਹਾ ਆਪਾਂ ਦੇਖਣ ਦੀ ਲੋੜ ਆ, ਕਿਉਂਕਿ ਕੁਝ ਕੁ ਬੰਦੇ ਸਾਨੂੰ ਸਵਾਲ ਕਰ ਦਿੰਦੇ ਨੇ ਯਾਰ ਵੀ ਜਿਹੜੇ ਸਟੇਜਾਂ ਤੇ ਬੋਲਦੇ ਹੋ ਇਹ ਗੱਲਾਂ ਕੁਝ ਹੋਰ ਨੇ, ਐਕਚੁਅਲ ਦੇ ਵਿੱਚ ਅਸੀਂ ਤਾਂ ਗੁਲਾਮੀ ਦੇਖੀ ਨਹੀਂ। ਤੁਸੀਂ ਦੇਖੋਗੇ ਕਿ ਆਪਣੇ ਜਿਹੜੇ ਘਰ ਨੇ ਉਹ ਅੱਜ ਵੀ ਛਿਪਦੇ ਵਾਲੇ ਸਾਈਡ ਨੇ। ਇਹ ਬਹੁਤ ਵੱਡਾ ਸੰਕੇਤ ਆ ਕਿ ਆਪਾਂ ਲੰਬੇ ਸਮੇਂ ਤੋਂ ਗੁਲਾਮ ਰਹੇ ਆ। ਇਹ ਜਦੋਂ ਬ੍ਰਾਹਮਣ ਇੱਥੇ ਆਏ ਤਾਂ ਉਹਨਾਂ ਨੇ ਦੇਖਿਆ ਕਿ ਇਹ ਭੋਲੇ ਭਾਲੇ ਲੋਕ ਨੇ, ਇਹਨਾਂ ਨੂੰ ਕਿਵੇਂ ਵੀ ਗੁੰਮਰਾਹ ਕੀਤਾ ਜਾਂਦਾ। ਅੱਜ ਵੀ ਤੁਸੀਂ ਦੇਖੋਗੇ ਸਾਡਾ ਸਮਾਜ ਹੈ ਜਿਹੜਾ ਜ਼ਿਆਦਾ ਗੁੰਮਰਾਹ ਹੁੰਦਾ ਹੈ। ਉਹਨਾਂ ਨੇ ਸਾਨੂੰ ਗੁੰਮਰਾਹ ਕਰਕੇ ਮਨੁਸਿਮਰਤੀ ਦੇ ਕਾਨੂੰਨ ਦੇ ਅੰਦਰ ਸਾਨੂੰ ਚਾਰ ਵਰਗਾਂ ਦੇ ਵਿੱਚ ਵੰਡਿਆ। ਉਸ ਤੋਂ ਬਾਅਦ 1924 ਦੇ ਵਿੱਚ, ਸੌਰੀ, 1824 ਦੇ ਵਿੱਚ ਅੰਗਰੇਜ਼ ਐਂਟਰ ਹੁੰਦੇ ਨੇ ਪੰਜਾਬ, ਭਾਰਤ ਦੇ ਵਿੱਚ। ਅੰਗਰੇਜ਼ ਦੇਖਦੇ ਨੇ ਵੀ ਯਾਰ 5% ਤਬਕਾ 85% ਨੂੰ ਕਿਵੇਂ ਕਵਰ ਕਰਦਾ ਹੈ, ਕਿਵੇਂ ਉਹਨਾਂ ਨੂੰ ਗੁੰਮਰਾਹ ਕਰ ਰਿਹਾ ਹੈ। ਉਹ ਉਸ ਟਾਈਮ ਜਿਹੜੀ ਸਤੀ ਪ੍ਰਥਾ ਸੀਗੀ, ਸਤੀ ਪ੍ਰਥਾ ਚੱਲੀ ਹੋਈ ਸੀ ਕਿ ਅਗਰ ਬੰਦੇ ਦੀ ਡੈਥ ਹੋ ਗਈ ਤਾਂ ਉਸ ਤੋਂ ਬਾਅਦ ਲੇਡੀਜ਼ ਨੂੰ ਵੀ ਉਹਦੇ ਨਾਲ ਹੀ ਜਲਾ ਦਿੰਦੇ ਸੀਗੇ। ਬ੍ਰਾਹਮਣਾਂ ਨੇ ਇਹ ਮਨੁਸਿਮਰਤੀ ਦੇ ਵਿੱਚ ਕਾਨੂੰਨ ਬਣਾਇਆ ਹੋਇਆ ਸੀ। ਉਹ ਆ ਕੇ ਕੀ ਕਰਦੇ ਨੇ, ਇਸ ਕਾਨੂੰਨ ਨੂੰ ਤੇ ਪ੍ਰਤੀਬੰਧ ਲਾ ਦਿੰਦੇ ਨੇ ਵੀ ਯਾਰ ਅੱਜ ਤੋਂ ਬਾਅਦ ਅਗਰ ਕਿਸੇ ਜੈਂਟਸ ਦੀ, ਮਰਦ ਦੀ ਡੈਥ ਹੁੰਦੀ ਆ ਤਾਂ ਔਰਤ ਨੂੰ ਨਾਲ ਨਹੀਂ ਜਲਾਇਆ ਜਾਊਗਾ। ਉਸ ਚੀਜ਼ ਦਾ ਵਿਰੋਧ ਕਰਦੇ ਹੋਏ ਪੰਡਤਾਂ ਨੇ, ਬ੍ਰਾਹਮਣਾਂ ਨੇ ਕੀ ਦੇਖਿਆ ਵੀ ਯਾਰ ਇਹਨਾਂ ਅੰਗਰੇਜ਼ਾਂ ਤੋਂ ਅਸੀਂ ਭਾਰਤ ਨੂੰ ਆਜ਼ਾਦ ਕਰਾਉਣਾ, ਤੁਸੀਂ ਦੇਖੋ, ਜ਼ਿਆਦਾਤਰ ਬੀਜੇਪੀ ਨਾਰਾ ਲਾਉਂਦੀ ਹੈ ਵੀ ਇਸ ਅੰਗਰੇਜ਼ਾਂ ਤੋਂ ਅਸੀਂ ਆਜ਼ਾਦੀ ਲਈ ਆ, ਅੰਗਰੇਜ਼ਾਂ ਤੋਂ ਆਜ਼ਾਦੀ ਲਈ ਆ। ਸਾਨੂੰ ਕੀ ਖਤਰਾ ਸੀਗਾ ਅੰਗਰੇਜ਼ਾਂ ਤੋਂ? ਅੱਜ ਅਸੀਂ ਇਹ ਗੱਲ ਕਰਾਂਗੇ ਕਿ ਆਖਰ ਸਾਨੂੰ ਕੀ ਖਤਰਾ ਸੀ ਅੰਗਰੇਜ਼ਾਂ ਤੋਂ, ਅਸੀਂ ਕਿਉਂ ਵਿਰੋਧ ਕਰ ਰਹੇ ਹਾਂ ਅੰਗਰੇਜ਼ਾਂ ਦਾ? ਸਾਡੇ ਤੇ ਅੱਗੇ ਜਿਹੜੀ ਸਤੀ ਪ੍ਰਥਾ ਸੀ, ਉਹ ਕਿੰਨਾਂ ਤੇ ਲਾਗੂ ਸੀ? ਸਾਡੇ ਤੇ ਲਾਗੂ ਸੀ। ਉਹਨਾਂ ਨੇ ਕਿੰਨਾਂ ਤੇ ਲਾਗੂ ਹੋਈਆਂ ਜਿਹੜੀਆਂ ਕੁਰੀਤੀਆਂ ਸੀ, ਉਹ ਬੰਦ ਕਰੀਆਂ ਸੀ, ਉਹ ਸਾਡੇ ਸਮਾਜ ਤੋਂ ਕਰੀਆਂ ਸੀ। ਬਾਬਾ ਸਾਹਿਬ ਅੰਬੇਦਕਰ ਨੇ ਸਾਰੀ ਜ਼ਿੰਦਗੀ ਅੰਗਰੇਜ਼ਾਂ ਦਾ ਵਿਰੋਧ ਕਿਉਂ ਨਹੀਂ ਕੀਤਾ? ਉਹ ਇੰਨੇ ਪੜ੍ਹੇ ਲਿਖੇ ਸੀ, ਪੜ੍ਹੇ ਲਿਖੇ ਹੋਣ ਤੋਂ ਬਾਵਜੂਦ ਵੀ ਉਹਨਾਂ ਨੇ ਅੰਗਰੇਜ਼ਾਂ ਦਾ ਵਿਰੋਧ ਨਹੀਂ ਕੀਤਾ। ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਮਿਲ ਕੇ ਸਾਡੀ ਗੁਲਾਮੀ ਨੂੰ ਕੱਟਿਆ। ਸੋ ਉਸ ਤੋਂ ਬਾਅਦ ਜਦੋਂ ਅੰਗਰੇਜ਼ਾਂ ਨੂੰ ਕੱਢਣ ਦੀ ਵਾਰੀ ਆਉਂਦੀ ਹੈ, ਇਹ ਕਹਿੰਦੇ ਨੇ ਵੀ ਯਾਰ ਅਸੀਂ ਅੰਗਰੇਜ਼ਾਂ ਨੂੰ ਕੱਢਣਾ, ਭਾਰਤ ਨੂੰ ਆਜ਼ਾਦ ਕਰਾਉਣਾ। ਜੋਤੀਬਾ ਫੂਲੇ ਜੀ ਆਉਂਦੇ ਨੇ। ਜੋਤੀਬਾ ਫੂਲੇ ਜੀ ਆ ਕੇ ਕਹਿੰਦੇ ਨੇ ਵੀ ਯਾਰ ਅੰਗਰੇਜ਼ਾਂ ਤੋਂ ਆਜ਼ਾਦ ਨਹੀਂ ਕਰਾਉਣਾ ਸਾਡਾ ਦੇਸ਼, ਸਾਡਾ ਦੇਸ਼ ਉਹਨਾਂ 5% ਏਸ਼ੀਅਨ ਬ੍ਰਾਹਮਣਾਂ ਤੋਂ ਆਜ਼ਾਦ ਕਰਾਉਣਾ, ਜਿਨ੍ਹਾਂ ਨੇ ਸਾਡੇ 85% ਲੋਕਾਂ ਨੂੰ ਗੁਲਾਮ ਰੱਖਿਆ। ਉਸ ਤੋਂ ਬਾਅਦ ਜਦੋਂ ਜੋਤੀਬਾ ਫੂਲੇ ਜੀ 1928-29 ਦੇ ਦਹਾਕੇ ਦੇ ਵਿੱਚ ਉਹ ਸਕੂਲ ਖੋਲ੍ਹਦੇ ਨੇ, ਪਹਿਲਾ ਸਕੂਲ ਖੋਲ੍ਹਿਆ ਸਾਡੇ ਲਈ, ਤੇ ਉਹਨਾਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਜੋਤੀਬਾ ਫੂਲੇ ਜੀ ਦੀ ਸਭ ਤੋਂ ਵੱਡੀ ਦੇਣ ਹੈ, ਜਿਸ ਕਾਰਨ ਅੱਗੇ ਆ ਕੇ ਡਾਕਟਰ BR Ambedkar ਸਾਹਿਬ ਵੀ ਪੜ੍ਹ ਗਏ। ਅਦਰਵਾਈਜ਼ ਮੈਨੂੰ ਜਿੰਨਾ ਸੋਚਦੇ ਹਾਂ ਵੀ ਨਹੀਂ ਲੱਗਦਾ ਕਿ ਅਗਰ ਜੋਤੀਬਾ ਫੂਲੇ ਜੀ ਉਦੋਂ ਤੋਂ ਸੰਘਰਸ਼ ਨਾ ਕਰਦਾ ਵੀ ਅੱਗੇ ਅੰਬੇਦਕਰ ਜੀ ਉੱਠ ਪਾਉਂਦੇ, ਕਿਉਂਕਿ ਅਸੀਂ ਜੇ ਸਾਡੇ ਸਮਾਜ ਵਿੱਚ ਅਸੀਂ ਸੰਘਰਸ਼ ਕਰਾਂਗੇ ਤਾਂ ਸਾਡੇ ਬੱਚੇ ਉੱਠਣਗੇ। ਤੇ ਜੋਤੀਬਾ ਫੂਲੇ ਜੀ ਨੇ ਸੰਘਰਸ਼ ਕੀਤਾ। ਜੋਤੀਬਾ ਫੂਲੇ ਜੀ ਤੋਂ ਬਾਅਦ ਡਾਕਟਰ BR Ambedkar ਸਾਹਿਬ ਆਏ। ਉਹਨਾਂ ਨੇ ਬਾਹਰ ਸਟੱਡੀ ਕੀਤੀ, ਕਾਨਫਰੰਸਾਂ ਰੱਖੀਆਂ, ਜਿਹੜੀਆਂ ਕਾਨਫਰੰਸਾਂ ਦਾ ਸਾਡੇ ਲੋਕਾਂ ਨੇ ਰਲ ਕੇ ਵਿਰੋਧ ਕੀਤਾ। ਜਦੋਂ ਕਿ ਬਾਬਾ ਸਾਹਿਬ ਨੂੰ ਵੀ ਇਹ ਕਿਹਾ ਵੀ ਇਹ ਜਿਹੜਾ ਸਾਡੇ ਸਮਾਜ ਨਾਲ ਆ, ਗਦਾਰੀ ਕਰ ਰਿਹਾ ਸਾਡੇ ਦੇਸ਼ ਨਾਲ, ਕਿਉਂਕਿ ਸਾਡੇ ਸਮਾਜ ਨੂੰ ਪਤਾ ਨਹੀਂ ਸੀ ਵੀ ਸਾਨੂੰ ਅੰਗਰੇਜ਼ਾਂ ਤੋਂ ਆਜ਼ਾਦੀ ਨਹੀਂ ਚਾਹੀਦੀ, ਸਾਨੂੰ ਆਜ਼ਾਦੀ ਚਾਹੀਦੀ ਆ ਉਹ 15% ਬ੍ਰਾਹਮਣਾਂ ਤੋਂ, ਜਿਹੜੇ ਏਸ਼ੀਆ ਤੋਂ ਆ ਕੇ ਸਾਨੂੰ ਗੁਲਾਮ ਕਰਦੇ ਸੀ। ਉਹ ਅੱਜ ਵੀ ਸਾਨੂੰ ਗੁਲਾਮ ਰੱਖਿਆ ਹੋਇਆ। ਇੱਕ ਚੀਜ਼ ਹੋਰ, ਇੱਕ ਸਾਈਡ ਤੇ ਤੁਸੀਂ ਭਾਰਤ ਦਾ ਸੰਵਿਧਾਨ ਦੇਖੋਗੇ, ਉਹ ਸਾਨੂੰ ਭਾਈਚਾਰਕ ਸਾਂਝ ਦੀ ਗੱਲ ਦੱਸਦਾ। ਦੂਜੇ ਪਾਸੇ ਗੁਰੂ ਗ੍ਰੰਥ ਸਾਹਿਬ, ਉਹੀ ਸੰਦੇਸ਼ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਰਿਹਾ ਕਿ ਇਕੱਠੇ ਹੋ ਕੇ ਰਹੋ, ਇਮਾਨਦਾਰੀ ਨਾਲ ਚੱਲੋ, ਸਭ ਨਾਲ ਏਕਤਾ ਰੱਖੋ।
ਪਰ ਤੁਸੀਂ ਦੇਖੋਗੇ ਇਹਨਾਂ ਦੋਏ ਗ੍ਰੰਥਾਂ ਦਾ ਵਿਰੋਧ ਹੋ ਰਿਹਾ। ਗੁਰੂ ਗ੍ਰੰਥ ਸਾਹਿਬ ਅੱਜ ਗਲੀਆਂ ਦੇ ਵਿੱਚ ਪਾੜ ਕੇ ਸਾੜਿਆ ਜਾ ਰਿਹਾ, ਕਿਉਂਕਿ ਉਹ ਤੁਹਾਡੀ ਗਰੀਬਾਂ ਦੀ ਗੱਲ ਕਰ ਰਿਹਾ। ਦੂਸਰਾ, ਕਨਸਟੀਟਿਊਸ਼ਨ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਮੌਜੂਦਾ ਸਰਕਾਰ ਤੋਂ, ਕਿਉਂਕਿ ਉਹ ਤੁਹਾਡੇ ਹੱਕਾਂ ਦੀ ਗੱਲ ਕਰਦਾ ਆ। ਵੋਟਾਂ ਤੁਹਾਡੇ ਸਿਰ ਤੇ ਆ ਗਈਆਂ। ਅਗਰ ਤੁਸੀਂ ਬਾਅਦ ਦੇ ਵਿੱਚ ਵੋਟਾਂ ਤੋਂ ਅੱਜ ਤੁਸੀਂ ਇਹ ਕਹਿ ਰਹੇ ਹੋ ਕਿ ਯਾਰ ਅਸੀਂ ਗੁਲਾਮ ਆ, ਤਾਂ ਉਹਨਾਂ ਦੇ ਕਾਰਨ ਅਸੀਂ ਆ। ਅਸੀਂ ਲੋਕਾਂ ਨੇ ਖੁਦ ਹੁਣ ਜਿਹੜੀ ਗੁਲਾਮੀ ਅਸੀਂ ਆਪਣੇ ਗਲੇ ਪਾ ਰਹੇ ਆ, ਉਹ ਅਸੀਂ ਖੁਦ ਆ। ਇਸ ਤੋਂ ਜਿਹੜੀ ਬਾਬਾ ਸਾਹਿਬ ਅੰਬੇਦਕਰ ਤੋਂ ਪਹਿਲਾਂ ਸੀ, ਉਹ ਸਾਡੇ ਵੱਸ ਦੀ ਗੱਲ ਨਹੀਂ ਸੀ ਗੁਲਾਮੀ ਨੂੰ ਲਾਹੁਣਾ। ਜਿਹੜੀ ਹੁਣ ਗੁਲਾਮੀ ਆ, ਇਹ ਸਾਡੇ ਵੱਸ ਦੀ ਗੱਲ ਹੈ, ਕਿਉਂਕਿ ਜੋ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਹੈ ਬਾਬਾ ਸਾਹਿਬ ਨੇ, ਉਹ ਕੋਈ ਐਵੇਂ ਨਹੀਂ ਲੈ ਕੇ ਦਿੱਤਾ। ਚਾਰ ਪੁੱਤਰਾਂ ਦੀ ਕੁਰਬਾਨੀ ਹੋਈ ਆ ਉਸ ਚੀਜ਼ ਵਾਸਤੇ। ਜਦੋਂ ਸਾਡੇ ਸਮਾਜ ਦਾ ਕੋਈ ਲੀਡਰ ਉੱਠ ਕੇ ਜਾ ਕੇ ਕੁਰਸੀ ਤੇ ਬਹਿ ਜਾਂਦਾ, ਉਹ ਕੁਰਸੀ ਦੇ ਚਾਰੇ ਪਾਵਿਆਂ ਦੇ ਨੀਚੇ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਚਾਰੇ ਪੁੱਤਰਾਂ ਦੇ ਸਿਰ ਲੱਗੇ ਹੋਏ ਨੇ। ਅੱਜ ਅਸੀਂ ਇੱਥੇ ਕੁਰਸੀ ਤੇ ਬੈਠੇ, ਸਾਨੂੰ ਦੇਖਣਾ ਚਾਹੀਦਾ ਕਿ ਇਹ ਇਸ ਕੁਰਸੀ ਦੇ ਉੱਤੇ ਬੈਠਣ ਵਾਸਤੇ ਵੀ ਸਾਡੇ ਬਾਬਾ ਸਾਹਿਬ ਨੇ ਚਾਰ ਪੁੱਤਰ ਵਾਰੇ ਨੇ। ਚਾਰ ਪੁੱਤਰ ਵਾਰ ਕੇ ਇਹਨਾਂ ਦੇ ਪਾਵਿਆਂ ਦੇ ਥੱਲੇ ਲਾ ਕੇ ਅਸੀਂ ਉਹਨਾਂ ਦੇ ਉੱਪਰ ਬੈਠੇ ਹਾਂ। ਸਾਨੂੰ ਕਿੰਨੇ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਆਪਣੇ ਸਮਾਜ ਦੇ ਵਾਸਤੇ। ਸੋ ਇੰਨਾ ਕਹਿੰਦਾ ਹੋਇਆ, ਆਪਣੇ ਸਮਾਜ ਦੇ ਨਾਲ ਬੇਸ਼ੱਕ ਤੁਸੀਂ ਆਪਣੇ ਘਰਾਂ ਦੇ ਵਿੱਚ ਬੇਸ਼ੱਕ ਮਤਭੇਦ ਰੱਖੋ, ਕੋਈ ਗੱਲ ਨਹੀਂ, ਹੁੰਦੇ ਰਹਿੰਦੇ ਨੇ ਆਪਣੇ ਘਰਾਂ ਦੇ ਵਿੱਚ, ਪਰ ਜਦੋਂ ਕਿਤੇ ਸਮਾਜ ਦੀ ਗੱਲ ਆ ਗਈ, ਉਦੋਂ ਤੁਸੀਂ ਜ਼ਰੂਰ ਇਕੱਠੇ ਹੋਵੋ, ਕਿਉਂਕਿ ਜ਼ਿਆਦਾਤਰ ਜਦੋਂ ਆਪਣਾ ਸਮਾਜ ਸੰਘਰਸ਼ ਹਾਰਦਾ, ਉਹ ਇਸ ਕਰਕੇ ਕਦੇ ਨਹੀਂ ਹਾਰਿਆ ਕਿ ਸਾਡੇ ਤੋਂ ਪਾਵਰ ਨਹੀਂ ਹੈਗੀ ਕਿ ਅਸੀਂ ਉਹਨਾਂ ਤੋਂ ਹਾਰ ਜਾਂਦੇ ਆ। ਅਸੀਂ ਇਸ ਕਰਕੇ ਹਾਰ ਜਾਂਦੇ ਹਾਂ ਕਿਉਂਕਿ ਸਾਡੇ ਹੀ ਕੁਝ ਲੋਕ ਆਪਣੇ ਗੱਦਾਰ ਬਣ ਕੇ ਸਾਡੇ ਹੀ ਖਿਲਾਫ ਉੱਠ ਖੜਦੇ ਨੇ। ਸੋ ਬਾਬਾ ਸਾਹਿਬ ਅੰਬੇਦਕਰ ਜਦੋਂ ਬੰਬਈ ਤੋਂ ਲੜਿਆ, ਉਸ ਤੋਂ ਬਾਅਦ ਉਹ ਹਾਰੇ ਕਿਵੇਂ ਸੀ? ਕਿਉਂਕਿ ਆਪਣੇ ਲੋਕ ਉਠਾਏ ਸੀਗੇ ਉਹਨਾਂ ਦੇ ਖਿਲਾਫ। ਕਿੰਨੇ ਪੜ੍ਹਿਆ ਹੋਇਆ ਬੰਦਾ ਉਠਾਇਆ ਸੀ? 10 ਪੜ੍ਹਿਆ ਹੋਇਆ। PhD ਕਰੇ ਵਿਦਵਾਨ ਦੇ ਖਿਲਾਫ ਇੱਕ 10 ਪੜ੍ਹਿਆ ਬੰਦਾ ਉਠਾਤਾ। 10 ਪੜ੍ਹਿਆ ਬੰਦਾ ਜਿੱਤ ਰਿਹਾ ਗਾ, ਬਾਬਾ ਸਾਹਿਬ ਦੇ ਖਿਲਾਫ ਜਿੱਤ ਰਿਹਾ। ਉਹਦਾ ਕਾਰਨ ਇਹੀ ਆ ਕਿਉਂਕਿ ਜਿਹੜਾ ਆਪਣਾ ਸਮਾਜ ਆ, ਜੋ ਵੀ ਆਪਣੇ ਸਮਾਜ ਦੇ ਵਿੱਚ ਉੱਠਦਾ, ਤੁਸੀਂ ਦੇਖੋਗੇ ਕੋਈ ਬੱਚਾ ਆਪਣੇ ਸਮਾਜ ਦੇ ਵਿੱਚ ਉੱਠਦਾ, ਆਪਣਾ ਸਮਾਜ ਹੀ ਨਹੀਂ ਜਰਦਾ। ਕਿਉਂਕਿ ਜੇ ਕੋਈ ਬੱਚਾ ਉੱਠੂ ਤਾਂ ਹੀ ਆਪਣੇ ਸਮਾਜ ਦੀ ਗੱਲ ਕਰੂ ਕੋਈ। ਸੋ ਇੰਨਾ ਕਹਿੰਦਾ ਹੋਇਆ, ਆਪਣੇ ਸਮਾਜ ਵਾਸਤੇ ਹਰ ਟਾਈਮ ਹਰ ਟਾਈਮ ਤੁਸੀਂ ਜਾਗਰੂਕ ਰਹੋ, ਵੋਟਾਂ ਵਾਲੇ ਆਉਂਦੇ ਰਹਿਣਗੇ, ਇੰਨਾ ਕੁ ਜ਼ਰੂਰ ਧਿਆਨ ਰੱਖੋ, ਕਿਉਂਕਿ ਇਸ ਟਾਈਮ ਜੋ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲਾਂ ਲਾਅ ਆਫੀਸਰ ਦੀਆਂ ਪੋਸਟਾਂ ਆਈਆਂ, ਉਹ ਤੁਹਾਡਾ ਕੋਟਾ ਜਿਹੜਾ ਉਹਨਾਂ ਨੇ ਬਿਲਕੁਲ ਖਤਮ ਕਰਤਾ। ਹੁਣ ਉਹਨਾਂ ਨੇ ਆਂਗਣਵਾੜੀ ਦੀਆਂ ਪੋਸਟਾਂ ਕੱਢੀਆਂ ਨੇ, ਉਹਨਾਂ ਦੇ ਵਿੱਚ ਵੀ ਤੁਹਾਡਾ ਕੋਟਾ ਜਿਹੜਾ ਉਹ ਖਤਮ ਹੈ। ਬੇਸ਼ੱਕ ਤੁਸੀਂ ਕਿੰਨੇ ਵੀ ਮਤਭੇਦ ਹੋਣ, ਤੁਹਾਡੇ ਅਧਿਕਾਰ ਦੇਖੋ, ਤੁਸੀਂ ਬੱਚਿਆਂ ਨੂੰ ਕਿਹੜੀ ਜ਼ਿੰਮੇ ਪਾ ਰਹੇ ਹੋ, ਅੱਗੇ ਪੋਸਟਾਂ 'ਚ ਉਹ ਕੰਪੀਟੀਸ਼ਨ 'ਚ ਕਿਵੇਂ ਜਾਣਗੇ? ਤੁਹਾਡਾ ਬੱਚਾ ਤਾਂ ਨਾਲ ਕਣਕ ਵਢਾਉਣ ਜਾ ਰਿਹਾ, ਉਹਨਾਂ ਦਾ ਬੱਚਾ ਨਾਲ ਏਸੀਆਂ ਦੇ ਵਿੱਚ ਬੈਠ ਕੇ ਪੜ੍ਹ ਰਿਹਾ, ਤੁਹਾਡੇ ਬੱਚੇ ਕਿਵੇਂ ਕੰਪੀਟ ਕਰਨਗੇ ਉਹਨਾਂ ਨੂੰ? ਕਿਵੇਂ ਤੁਸੀਂ ਚਾਹੁੰਦੇ ਕਿ ਸਾਡੇ ਬੱਚੇ ਸਰਕਾਰੀ ਲੱਗ ਜਾਣਗੇ ਕਿਸੇ ਪਾਸੇ? ਸੋ ਆਪਣੇ ਪੈਰ ਤੇ ਆਪ ਕੁਹਾੜਾ ਨਾ ਮਾਰੋ। ਜਦੋਂ ਵੋਟਾਂ ਲੈਣ ਤੁਹਾਡੇ ਘਰਾਂ ਚ ਆਉਂਦੇ ਨੇ, ਇਹ ਦੋ ਸਵਾਲ ਜ਼ਰੂਰ ਪੁੱਛੋ ਕਿ ਸਾਡੇ ਲਾਅ ਆਫੀਸਰ ਦੀਆਂ ਪੋਸਟਾਂ ਆਈਆਂ ਸੀ ਭਾਈ, ਉਹਦੇ ਵਿੱਚ ਸਾਡਾ ਕੋਟਾ ਖਤਮ ਕਿਉਂ ਕਰਤਾ? ਸਾਡੇ ਆਂਗਣਵਾੜੀ 'ਚ ਪੋਸਟਾਂ ਆਈਆਂ ਨੇ, ਉਹਦਾ ਕੋਟਾ ਕਿਉਂ ਖਤਮ ਕਰਤਾ? ਸੋ ਇੰਨਾ ਕਹਿੰਦਾ ਹੋਇਆ ਸਾਰੇ ਸਮਾਜ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਪੂਰਨ ਜੀ ਦਾ ਤੇ ਇੱਥੇ ਦੀ ਕਮੇਟੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭੀਮ, ਜੈ ਭੀਮ, ਨਮੋ ਬੁੱਧਾਇ।